ਜਿੰਦਾਬਾਦ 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 ਜਿੰਦਾਬਾਦ। ਗੁਰਮੁਖ ਪਿਆਰੇ, ਅਗਲੀ ਬੇਨਤੀ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਅਤੀ ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਬੀਬੀ ਖਾਲੜਾ ਜੀ ਆਪਣੇ ਕੋਲ ਆਏ ਨੇ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਜੀਓ ਆਇਆਂ। ਸਾਰਿਆਂ ਨੇ ਵਿਸ਼ਵਾਸ ਦਵਾ ਕੇ ਇਹਨਾਂ ਨੂੰ ਭੇਜਣਾ ਹੈ ਕਿ ਨਗਰ ਆਸਲ ਉਤਾੜ ਦੀਆਂ ਸੰਗਤਾਂ ਜਿੰਨੀਆਂ ਨੇ, ਇਹ ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਆਪਣੇ ਵਿੱਚ ਇੱਕ ਭੂਤ ਵੜਿਆ ਵੀ ਆਪਾਂ ਪਾਰਟੀ ਨਹੀਂ ਛੱਡਣੀ, ਪਰ ਗੁਰਮੁਖ ਹੁਣ ਸਮਾਂ ਆ ਗਿਆ ਪਾਰਟੀਆਂ ਨੂੰ ਛੱਡਣ ਦਾ, ਹੁਣ ਸਮਾਂ ਆ ਗਿਆ ਆਪਣੀ ਹੋਂਦ ਨੂੰ ਬਚਾਉਣ ਦਾ, ਹੁਣ ਸਮਾਂ ਆਇਆ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਸਾਨੂੰ ਅਸੀਂ ਸਾਰੇ ਗੁਲਾਮ ਹਾਂ ਅਹਿਸਾਸ ਕਰਵਾ ਦਿੱਤਾ। ਤੇ ਗੁਰਮੁਖ ਪਿਆਰੇ, ਜੇ ਇਹ ਜੇ ਸਮਾਂ ਆਪਣੇ ਕੋਲੋਂ ਖੁੰਝ ਗਿਆ ਨਾ, ਤੇ ਇਹੋ ਜਿਹਾ ਸਮਾਂ ਦੁਬਾਰਾ ਹੱਥ ਦੇ ਵਿੱਚ ਨਹੀਂ ਆਉਣਾ। ਸਮਾਂ ਬਹੁਤ ਸੀਮਤ ਹੈ। ਗੁਰਮੁਖ ਜਨਾਂ ਦੀਆਂ ਵਿਚਾਰਾਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਇੰਨਾ ਤੁਸੀਂ ਭਾਈ ਸਾਹਿਬ ਨੂੰ ਇੱਕ ਸਾਲ ਹੋਣ ਦੇ ਬਾਅਦ ਵੀ, ਇੱਕ ਡੇਢ ਸਾਲ ਤੋਂ ਉਹ ਬੰਦ ਆ, ਫਿਰ ਵੀ ਤੁਸੀਂ ਇੰਨਾ ਪਿਆਰ ਦਿਖਾ ਰਹੇ ਜੋ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਬਾਕੀ ਇਹ ਜਿਹੜਾ ਮਸਲਾ ਵੋਟਾਂ ਦਾ ਨਹੀਂ ਗਾ ਜੀ, ਇਹ ਸਾਡੀ ਪੰਥ ਦੀ ਆਜ਼ਾਦੀ ਦਾ ਵੀ ਮਸਲਾ ਕਿ ਪੰਥ ਨੂੰ ਪੰਥ ਦੇ ਨਾਂ ਤੇ ਬਹੁਤ ਕੁਝ ਲੋਕਾਂ ਨੇ ਧੱਕਾ ਕੀਤਾ। ਹਾਂਜੀ, ਇਹ ਸਾਡੀ ਨੌਜਵਾਨੀ ਨੂੰ ਬਚਾਉਣ ਦਾ, ਪੰਜਾਬ ਦੀ ਹੋਂਦ ਦਾ, ਸਿੱਖਾਂ ਦੀ ਹੋਂਦ ਦਾ ਮਸਲਾ ਹੈ। ਇਹ ਸਾਰਿਆਂ ਨੂੰ ਆਪਾਂ ਨੂੰ ਪਾਰਟੀ ਬਾਜੀ ਹੋਰ ਜੋ ਸਾਡੇ ਤੇ ਊਚ ਨੀਚ ਦਾ ਭਰਮ ਪੈਦਾ ਕੀਤਾ ਜਾ ਰਿਹਾ, ਉਹਨਾਂ ਤੋਂ ਥੋੜਾ ਉੱਪਰ ਉੱਠ ਕੇ ਆਪਾਂ ਸਾਰੇ, ਗੁਰੂ ਮਹਾਰਾਜ ਨੇ ਸਾਨੂੰ ਇੱਕ ਬਣਾਇਆ, ਇੱਕ ਹੋ ਕੇ ਹੀ ਆਪਾਂ ਸਾਰੇ ਲੜਾਈ ਲੜੀਏ। ਤੇ ਬਾਕੀ ਅੰਮ੍ਰਿਤਪਾਲ ਸਾਡੇ ਪਰਿਵਾਰ ਵੱਲੋਂ ਪੰਥ ਦੀ ਅਮਾਨਤ ਹੈ। ਹੁਣ ਪੰਥ ਸੋਚੇ ਕਿ ਉਹਨਾਂ ਨੂੰ ਜੇਲ੍ਹ 'ਚ ਰੱਖਣਾ, ਬਾਹਰ ਰੱਖਣਾ, ਉਹਨਾਂ ਤੋਂ ਕੀ ਕੰਮ ਲੈਣਾ, ਉਹ ਉਹ ਤੁਹਾਡੇ ਹੱਥ ਹੈਗਾ। ਇਹ ਲੜਾਈ ਆ ਜਿੱਦਾਂ ਕਹਿੰਦੇ ਕਿ ਧਰਮ ਦੀ ਤੇ ਅਧਰਮ ਦੀ। ਹੁਣ ਇਹ ਜੈ ਗੁਰੂ ਮਹਾਰਾਜ ਦਾ ਜਿਹੜਾ ਬਚਨ ਹੈ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓ। ਹੁਣ ਪਾਪੀਆਂ ਨੂੰ ਦੰਡ ਦੇਣ ਦਾ ਵੇਲਾ ਆ। ਇਹ ਤੁਹਾਡੇ ਹੱਥ 'ਚ ਆ ਕਿ ਤੁਸੀਂ ਪਾਪੀਆਂ ਨੂੰ ਭਜਾ ਸਕਦੇ ਜੋ ਤੇ ਧਰਮੀ ਲੋਕਾਂ ਲਈ ਜੈਕਾਰ ਕਰ ਸਕਦੇ ਜੋ। ਤੇ ਬਾਕੀ ਹੁਣ ਇਹ ਸਾਰਾ ਫੈਸਲਾ ਤੁਹਾਡੇ ਸੰਗਤਾਂ ਦੇ ਹੱਥ 'ਚ ਆ। ਤੁਸੀਂ ਤਕੜੇ ਹੋ ਕੇ ਦੇਖ ਲਓ ਕਿ ਇੱਕ ਏਕਤਾ ਦਾ ਸਬੂਤ ਹੈ ਕਿ ਸੰਗਤਾਂ 'ਚ ਵੰਡਣਾ ਬਹੁਤ ਆ। ਆਪਾਂ ਇਹ ਇਸ ਚੀਜ਼ ਨੂੰ ਵੀ ਇਹ ਭਰਮ ਨੂੰ ਵੀ ਮਿਟਾ ਦਈਏ ਕਿ ਸਾਰੇ ਅਸੀਂ ਸਿੱਖ ਇੱਕ ਹਾਂ। ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਜਣੇ ਇਹ ਜਿਹੜੀ ਇਲੈਕਸ਼ਨ ਆ, ਇੱਕ ਇਹ ਇੱਕ ਇਹੋ ਜਿਹਾ ਮਿਸਾਲ ਪੈਦਾ ਕਰਦੀ ਹੈ ਕਿ ਅਸੀਂ ਸਾਰੇ ਇੱਕ ਹਾਂ। ਸਾਨੂੰ ਵੰਡਣ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਇੱਕ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਕਾਰਯੋਗ ਖਾਲਸਾ ਜੀ, ਮੈਂ ਆਪ ਸਭ ਨੂੰ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਅਰਜ਼ ਕਰਨ ਲੱਗਾ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀਆਂ, ਮਨੋਂ ਕਸੁੱਧਾ ਕਾਲੀਆਂ ਬਾਹਰ ਚਿੱਟਵੀਆਂ। ਉੱਨੀ ਸੌ ਸੰਤਾਲੀ ਤੋਂ ਲੈ ਕੇ ਆਪਾਂ ਬਹੁਤ ਝੂਠ ਸੁਣਦੇ ਆ ਰਹੇ ਤੇ ਬਹੁਤ ਸਾਨੂੰ ਗਲੀਆਂ ਤੇ ਨਾਲੀਆਂ ਦੇ ਲਾਲਚ ਦੇ ਦੇ ਕੇ ਸਾਡੀਆਂ ਵੋਟਾਂ ਬਟੋਰਨ ਵਾਲੇ ਦਿੱਲੀ ਦੇ ਤਖਤ ਨੂੰ ਅੱਜ ਸਾਡੇ ਜਿਹੜੇ ਹਾਲਾਤ ਉਹਨੇ ਪੈਦਾ ਕੀਤੇ ਆ, ਸਾਡਾ ਨੌਜਵਾਨ ਅੱਸੀ ਪਰਸੈਂਟ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕਾ ਹੈ ਤੇ ਅਸੀਂ ਢੱਠੀ ਦੇ ਕੰਢੇ ਤੇ ਆ। ਕਈਆਂ ਨੂੰ ਗੈਂਗਸਟਰ ਕਹਿ ਕੇ ਮਾਰ ਦਿੱਤਾ ਤੇ ਕਈਆਂ ਨੂੰ ਵਿਦੇਸ਼ ਭੇਜ ਦਿੱਤਾ ਤੇ ਬਹੁਤ ਇਹਨਾਂ ਜੇਲ੍ਹਾਂ 'ਚ ਡੱਕ ਦਿੱਤੇ। ਜਿਹੜੇ ਸਾਡੇ ਵੀਰ ਦੀਪ ਸਿੰਘ ਸਿੱਧੂ ਤੇ ਮੂਸੇ ਵਾਲਾ ਤੇ ਨਾਲ ਭਾਈ ਮਲਕ ਤੇ ਨਾਲ ਸੁਖਬੀਰ ਸਿੰਘ ਤੇ ਭਾਈ ਖੰਡਾ ਜੀ, ਅਵਤਾਰ ਸਿੰਘ ਖੰਡਾ ਤੇ ਹਰਦੀਪ ਸਿੰਘ ਨਿੱਝਰ ਤੇ ਭਾਈ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ, ਇਹ ਸਾਰਿਆਂ ਨੂੰ ਟੇਢੇ ਢੰਗ ਨਾਲ ਦਿੱਲੀ ਦੇ ਤਖਤ ਨੇ ਸ਼ਹੀਦ ਕਰ ਦਿੱਤਾ ਹੈ। ਅੱਜ ਤੱਕ ਸਾਡੀਆਂ ਚੁੰਨੀਆਂ ਦਾ ਇਨਸਾਫ ਨਹੀਂ ਮਿਲਿਆ, ਸਾਡੀਆਂ ਪੱਗਾਂ ਆਜ਼ਾਦ ਕਰਨ ਦਾ ਵੇਲਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਪੰਜਾਬ ਦੇ ਨੌਜਵਾਨੋ, ਇਹ ਤੁਹਾਡੀ ਅਣਖ ਤੇ ਗੈਰਤ ਦਾ ਆਪਾਂ ਫੈਸਲਾ ਕਰਨਾ ਹੈ। ਤੇ ਜਿਹੜੇ ਅੱਠ ਬੰਦੇ ਕਤਰ ਦੇ ਵਿੱਚੋਂ ਮੋਦੀ ਸੰਗੀਨ ਜੁਰਮਾਂ ਦੇ ਹੇਠ ਜਿਨ੍ਹਾਂ ਨੂੰ ਫਾਂਸੀ ਹੋਈ ਸੀ, ਉਹਨਾਂ ਨੂੰ ਛੁਡਾ ਕੇ ਲੈ ਕੇ ਆ ਸਕਦਾ ਹੈ, ਕਿ ਪੰਜਾਬ ਆਪਣੇ ਸਿੱਖਾਂ ਨੂੰ ਜੇਲ੍ਹਾਂ ਚੋਂ ਨਹੀਂ ਛੁਡਾ ਸਕਦਾ? ਤੇ ਪੰਜਾਬ ਇੱਕ ਦੇਸ਼ ਹੈ, ਸਾਡੇ ਕੋਲ ਤਖਤ ਤੇ ਸਾਡੀ ਬੋਲੀ ਤੇ ਪਹਿਰਾਵਾ ਤੇ ਪਾਣੀ ਤੇ ਕਿਸਾਨੀ ਤੇ ਜਵਾਨੀ ਤੇ ਗ੍ਰੰਥ, ਜਿਹੜੀਆਂ ਕੌਮਾਂ ਕੋਲੋਂ ਚੀਜ਼ ਹੁੰਦੀ ਉਹ ਦੇਸ਼ ਹੁੰਦਾ ਹੈ। ਸਾਡਾ ਸੂਬਾ ਨਹੀਂ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਦੇਸ਼ ਹੈ। ਇੱਕ ਦੇਸ਼ ਦੀ ਦੂਜੇ ਦੇਸ਼ ਨਾਲ ਟੱਕਰ ਹੈ ਤੇ ਉਹ ਦੇਸ਼ ਅੱਜ ਆਪਣੇ ਬਠਿੰਡਿਆਂ ਤੇ ਗੋਲੀਆਂ ਚਲਾਉਂਦਾ ਹੈ। ਹਰਿਆਣੇ ਦੀ ਖੱਟਰ ਸਰਕਾਰ ਪੰਜਾਬ ਦੀ ਧਰਤੀ ਤੇ ਆਣ ਕੇ ਸਾਡੇ ਨੌਜਵਾਨਾਂ ਨੂੰ ਟੇਢੇ ਢੰਗ ਨਾਲ ਕਿਸਾਨਾਂ ਨੂੰ ਸ਼ਹੀਦ ਕਰਦੀ ਹੈ। ਅੱਠ ਸੌ ਤੋਂ ਲਾਸ਼ ਵੱਧ ਸਾਡੀ ਪੰਜਾਬ ਨੂੰ ਭੇਜ ਕੇ ਤੇ ਕਹਿੰਦੇ ਆ ਇਹ ਡੈਮੋਕ੍ਰੇਸੀ ਹੈ। ਜੇ ਇਹ ਡੈਮੋਕ੍ਰੇਸੀ ਹੈ ਤੇ ਫਿਰ ਸਾਡੇ ਪੈਂਤੀ ਪੈਂਤੀ ਸਾਲਾਂ ਤੋਂ, ਪੱਚੀ ਪੱਚੀ ਸਾਲਾਂ ਤੋਂ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਉਹ ਬਾਹਰ ਰਿਹਾ ਕਿਉਂ ਨਹੀਂ ਕੀਤੇ ਗਏ? ਜੇ ਬੀਬੀ ਬਿਲਕਿਸ ਬਾਨੋ ਦੇ ਕਾਤਲ ਛੇ ਸਾਲ ਤੋਂ ਪਹਿਲਾਂ ਹੀ ਰਿਹਾ ਹੋ ਸਕਦੇ ਪੰਦਰਾਂ ਅਗਸਤ ਵਾਲੇ ਦਿਨ, ਜੇ ਸਰਸੇ ਵਾਲੇ ਬਲਾਤਕਾਰੀ ਨੂੰ ਪੰਜਾਹ ਦਿਨ ਦੀ ਪਰੋਲ ਕੇਕ ਕੱਟਣ ਵਾਸਤੇ ਮਿਲ ਸਕਦੀ ਹੈ, ਤੇ ਫਿਰ ਕੀ ਸਿੱਖਾਂ ਦੇ ਸਿੱਖ ਆਜ਼ਾਦ ਨਹੀਂ ਹੋ ਸਕਦੇ? ਅਸੀਂ ਆਪਣੀ ਸਿਆਸਤ ਜੇ ਸਿੱਖਾਂ ਨੇ ਹੁਣ ਵੀ ਨਾ ਸਿਰਜੀ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨਸਲਾਂ ਨੇ ਸਾਨੂੰ ਪੁੱਛਣਾ ਹੈ ਕਿ ਤੁਸੀਂ ਉਸ ਵੇਲੇ ਕਿੱਥੇ ਸੀ ਜਦੋਂ ਤੁਹਾਡਾ ਗ੍ਰੰਥ ਵੀ ਰੂੜੀਆਂ ਤੇ ਖਿਲਾਰ ਦਿੱਤਾ, ਤੁਹਾਡੇ ਪੰਥ ਨੂੰ ਵੀ ਛਿੱਕੇ ਟੰਗ ਦਿੱਤਾ, ਤੁਹਾਡੇ ਅਕਾਲ ਤਖਤ ਤੋਂ ਤੁਹਾਡੀ ਆਵਾਜ਼ ਨਹੀਂ ਆਈ, ਉੱਨੀ ਸੌ ਪੱਚੀ ਦੇ ਵਿੱਚ ਐਸਜੀਪੀਸੀ ਇਸ ਕਰਕੇ ਹੋਂਦ 'ਚ ਲੈ ਕੇ ਭਾਈ ਲਛਮਣ ਸਿੰਘ ਧਾਰੋਵਾਲ ਨੇ ਲਿਆਂਦੀ ਕਿ ਸਾਡੇ ਲੋਕ ਕਿਤੇ ਪੱਗਾਂ ਵਾਲੇ ਆਟਾ ਦਾਲ ਨਾ ਮੰਗਦੇ ਫਿਰਨ ਤੇ ਕਿਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਝੂਠ ਹੀ ਨਾ ਸੁਣਦੇ ਰਹਿਣ। ਆਪਣੀ ਸਿਆਸਤ ਸਿਰਜਣਾ ਅੱਜ ਵੇਲਾ ਹੈ, ਤੁਹਾਨੂੰ ਕੌਮ ਨੂੰ ਆਪਣੀ ਪੱਗ ਉੱਚੀ ਕਰਨ ਦਾ ਵੇਲਾ ਹੈ ਤੇ ਆਪਣੀ ਸਿਆਸਤ ਸਿਰਜਣ ਦਾ ਵੇਲਾ ਹੈ। ਨਹੀਂ ਤਾਂ ਸਾਡੀਆਂ ਨਸਲਾਂ ਨੇ ਸਾਡੀਆਂ ਬੈਠਕਾਂ 'ਚ ਟੰਗੀਆਂ ਫੋਟੋਆਂ ਵੇਖ ਕੇ ਤਾਨੇ ਤੇ ਮਿਹਣੇ ਮਾਰ ਮਾਰ ਕੇ ਮਾਰ ਦੇਣਾ ਹੈ ਕਿ ਕਿੱਥੇ ਸੀ ਜਦੋਂ ਡਿਬਰੂਗੜ੍ਹ 'ਚ ਤੁਹਾਡੇ ਅੰਮ੍ਰਿਤ ਸੰਚਾਰ ਕਰਦੇ ਸਿੰਘਾਂ ਨੂੰ ਦੇ ਦਿੱਤਾ ਗਵਰਨਮੈਂਟ ਨੇ, ਉਦੋਂ ਤੁਸੀਂ ਕਿੱਥੇ ਸੀ ਜਦੋਂ ਭਈਆਂ ਨੇ ਪੰਜਾਬ ਤੇ ਆ ਕੇ ਵਾਗਡੋਰ ਸੰਭਾਲੀ? ਫਿਰ ਸਾਡੇ ਕੋਲ ਕੀ ਜਵਾਬ ਹੈ? ਆਪਾਂ ਤਗੜੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਰੇ ਸਾਥੀਆਂ ਨੂੰ ਰਿਹਾ ਕਰਾ ਕੇ ਲੈ ਕੇ ਆਉਣਾ ਹੈ। ਅੱਜ ਭਾਈ ਤਰਸੇਮ ਸਿੰਘ ਜੀ, ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਸਾਹਿਬ, ਜਿਨ੍ਹਾਂ ਨੂੰ ਸਾਡਾ ਸਿਰ ਝੁਕਦਾ ਹੈ, ਸਾਡੇ ਵੀਰ ਭਾਈ ਕੰਵਰਚਰਨ ਸਿੰਘ ਜੀ, ਸਾਡੇ ਵੀਰ ਪਰਮਜੀਤ ਸਿੰਘ ਅਕਾਲੀ, ਸਾਡੇ ਬਾਜੇ ਕੇ ਭਗਵੰਤ ਸਿੰਘ ਦੇ ਸਤਿਕਾਰਯੋਗ ਪਿਤਾ ਜੀ, ਮੈਂ ਕਹਿੰਦਾ ਕਿ ਮੈਂ ਬਾਬਾ ਸੋਢੀ ਸਾਹਿਬ, ਸਾਡੇ ਜਸਵੰਤ ਸਿੰਘ ਜੀ ਸੋਢੀ ਸਾਹਿਬ ਆਸਲਾ ਵਾਲੇ, ਇੱਕੋ ਹੀ ਦੋ ਸੰਪਰਦਾ ਵੇਖੀਆਂ ਮੈਂ ਖਾਲਸਾ ਜੀ ਨੌਜਵਾਨ ਨੂੰ। ਪਾਰਲੇ ਸੰਪਰਦਾਵਾਂ ਵਾਲੀ ਸੰਪਰਦਾ ਦੇ ਵਿੱਚ ਸੰਤਾਂ ਦੀ ਯੋਧਿਆਂ ਦੀ ਫੋਟੋ ਮਿਲੂਗੀ ਤੇ ਬਾਬਾ ਸੋਢੀ ਸਾਹਿਬ ਦੇ ਗੁਰਦੁਆਰੇ 'ਚ ਮੈਂ ਆਇਆ ਤੇ ਮੇਰਾ ਸੀਨਾ ਦਗ ਦਗ ਕਰਦਾ ਸੀ ਜਦੋਂ ਇਹਨਾਂ ਦੇ ਦਰਬਾਰ ਦੇ ਵਿੱਚ ਯੋਧਿਆਂ ਦੀਆਂ ਫੋਟੋਆਂ ਲੱਗੀਆਂ, ਜਿਨ੍ਹਾਂ ਤੋਂ ਸਾਡੀਆਂ ਬਾਕੀ ਸੰਪਰਦਾਵਾਂ ਨੂੰ ਡਰ ਲੱਗਦਾ ਹੈ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਹੁਣ ਤੁਹਾਨੂੰ ਪੰਜਾਬ ਦਾ ਤੇ ਪੰਜਾਬੀਅਤ ਦਾ ਤੇ ਕੌਮ ਦਾ ਸਾਥ ਦੇਣ ਦੀ ਲੋੜ ਹੈ। ਇੰਨੀਆਂ ਬੇਨਤੀਆਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਫਤਿਹ ਅਰਜ਼ ਕਰਦਾ ਹਾਂ। ਇਹ ਮੇਰੇ ਵੀਰ ਨੇ ਕਿਹਾ ਹੈ ਕਿ ਇਹਨਾਂ ਨੇ ਆਪਣੀ ਠੀਕ, ਮੈਂ ਕਹਿੰਦਾ ਕੌਮ ਵਾਸਤੇ ਤਾਂ ਜਿੰਦ ਵੀ ਵਾਰ ਦਈਏ ਤੇ ਥੋੜੀ ਆ। ਇਹ ਕਿੱਡੀ ਕੀ ਗੱਲ ਹੈ? ਇਹ ਫੈਸਲਾ ਕੌਮ ਦੇ ਵਡੇਰੇ ਤੁਹਾਨੂੰ ਮੁੱਖ ਰੱਖ ਕੇ ਕੀਤਾ ਹੈ। ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਓਟ ਆਸਰੇ ਦੇ ਨਾਲ ਸਮੂਹ ਆਸਲ ਉਤਾੜ ਦੀ ਸੰਗਤ ਜੋ ਬੈਠੀ ਹੈ, ਪਤਵੰਤੇ ਸੱਜਣ ਜੋ ਮਹਾਂਪੁਰਖ ਸਾਹਿਬਾਨ ਇੱਧਰ ਬੈਠੇ ਨੇ, ਸਮੂਹ ਸੰਗਤ ਜੀ ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੁਲਮ ਦੀ ਇੰਤਹਾ ਹੋ ਗਈ, ਜ਼ਬਰ ਦੀ ਇੰਤਹਾ ਹੋ ਗਈ। ਇੱਕ ਵਾਰੀ ਉੱਨੀ ਸੌ ਸੰਤਾਲੀ ਵਾਲਾ ਫਿਰ ਤੋਂ ਕਾਰਨਾਮਾ ਹੋਣ ਲੱਗਿਆ, ਜਦੋਂ ਅਸੀਂ ਇਸ ਦੇਸ਼ ਦੇ ਨਾਲ।